ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਗੁਰਮੁਖ ਪਿਆਰਿਓ, ਜਿਵੇਂ ਸਾਰਿਆਂ ਨੇ ਥੰਬਨੇਲ ਵਿੱਚ ਦੇਖਿਆ ਵਾ, ਬਹੁਤ ਆਪਣੇ ਗੁਰਸਿੱਖ ਵੀਰ, ਗੁਰਮੁਖ ਬੀਬੀਆਂ ਭੈਣਾਂ ਹਨਾ, ਜਿਹੜੇ ਕਿ ਮਾਨਸਿਕ ਤੌਰ ਦੇ ਉੱਤੇ, ਸਰੀਰਕ ਤੌਰ ਦੇ ਉੱਤੇ ਦੁੱਖ, ਤਣਾਅ, ਉਹਨਾਂ ਦੀ ਸਰੀਰ ਦੀ ਊਰਜਾ ਘਟਦੀ ਪਈ ਆ, ਉਹਨਾਂ ਨੂੰ ਭਟਕਣਾ ਲੱਗੀ ਪਈ ਆ, ਤੇ ਜਾਂ ਫਿਰ ਆਪਾਂ ਕਹਿ ਸਕਦੇ ਵੀ ਉਹਨਾਂ ਨੂੰ ਇੰਨੀਆਂ ਕੁ ਜ਼ਿਆਦਾ ਪਰੇਸ਼ਾਨੀਆਂ ਹੋ ਰਹੀਆਂ ਵਾ ਉਹਨਾਂ ਦੇ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਹੈ ਨਾ, ਜਿਵੇਂ ਉਹਨਾਂ ਦੇ ਪਰਿਵਾਰ ਦੇ ਵਿੱਚ ਦੁੱਖ ਕਲੇਸ਼ ਪਿਆ ਹੀ ਰਹਿੰਦਾ ਵਾ ਨਾ, ਕਿਸੇ ਵੀ ਚੀਜ਼ ਨੂੰ ਲੈ ਕੇ ਹੈ ਨਾ, ਉਹਨਾਂ ਦਾ ਹਰ ਕੰਮ ਵਿਗੜੀ ਜਾਂਦਾ ਵਾ, ਕੋਈ ਵੀ ਕੰਮ ਰਾਸ ਨਹੀਂ ਆ ਰਿਹਾ ਹੈ ਨਾ। ਸਾਰੀਆਂ ਚੀਜ਼ਾਂ ਹੈ ਨਾ, ਤੁਹਾਡੇ ਕੋਲ ਤੁਹਾਨੂੰ ਭੈੜੇ ਭੈੜੇ ਖਿਆਲ ਆਉਣੇ, ਤੁਹਾਨੂੰ ਭੈੜੇ ਭੈੜੇ ਸੁਪਨੇ ਆਉਣੇ, ਤੁਹਾਡੇ ਨਾਲ ਮਾੜੀਆਂ ਚੀਜ਼ਾਂ ਹੋਣੀਆਂ ਨਾ, ਨੂੰ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਦੁੱਖ ਹੀ ਦੁੱਖ ਆ, ਤੁਹਾਨੂੰ ਮੈਂਟਲੀ ਤੌਰ ਦੇ ਉੱਤੇ ਇੰਨੀ ਕੁ ਜ਼ਿਆਦਾ ਡਿਸਟਰਬਿੰਗ ਹੋ ਚੁੱਕੀ ਆ ਵੀ ਤੁਹਾਨੂੰ ਕੁਝ ਚੰਗਾ ਮਾੜਾ ਸੋਚਣ ਦੀ ਸਮ੍ਰਿਤੀ ਤੁਹਾਡੇ ਵਿੱਚ ਖਤਮ ਹੁੰਦੀ ਜਾ ਰਹੀ ਹੈ, ਤੁਹਾਡੇ ਸਰੀਰ ਦੀ ਊਰਜਾ ਥੱਲੇ ਡਿੱਗੀ ਜਾਂਦੀ ਹੈ, ਖਤਮ ਹੁੰਦੀ ਜਾਂਦੀ ਪਈ ਹੈ ਨਾ। ਉਹ ਸਾਰੀਆਂ ਚੀਜ਼ਾਂ ਹੋਰ ਤੇ ਹੋਰ ਤੁਹਾਡੀ ਭੈਣ ਭਰਾ, ਰਿਸ਼ਤੇਦਾਰਾਂ ਨਾਲ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਲੜਾਈਆਂ ਜਾਂ ਕਹਿ ਲਓ ਝਗੜੇ ਜਾਂ ਹਰ ਚੀਜ਼ ਨੂੰ ਲੈ ਕੇ, ਮਤਲਬ ਕਿਸੇ ਵੀ ਗੱਲ ਤੋਂ ਲੈ ਕੇ ਕੋਈ ਵੀ ਗੱਲ ਸ਼ੁਰੂ ਹੋਣੀ ਤਾਂ ਉੱਥੋਂ ਤੁਹਾਨੂੰ ਚੰਗਾ ਨਹੀਂ ਲੱਗਣਾ ਜਾਂ ਅਗਲਿਆਂ ਨੂੰ ਚੰਗਾ ਨਹੀਂ ਲੱਗਣਾ ਤੁਹਾਡੀ ਗੱਲ ਕਰਨੀ ਨਾ, ਸਾਰੀਆਂ ਚੀਜ਼ਾਂ ਉਹ ਕਿਉਂ ਹੋ ਰਹੀਆਂ ਵਾ ਉਹਦੇ ਬਾਰੇ ਵੀ ਦੱਸਾਂਗੇ। ਨਾਲ ਦੇ ਨਾਲ ਤੁਹਾਨੂੰ ਨਾਮ ਸਿਮਰਨ ਦਾ ਅਭਿਆਸ ਬਾਰੇ ਦੱਸਾਂਗੇ, ਜਿਹਦੇ 'ਚ ਇੰਨੀ ਕੁ ਮਹਾਂ ਸ਼ਕਤੀ ਆ ਗੁਰੂ ਨਾਨਕ ਪਾਤਸ਼ਾਹ ਜੀ ਦੀ, ਗੁਰਬਾਣੀ ਦੀ, ਅਕਾਲ ਪੁਰਖ ਦਸ ਗੁਰੂ ਸਾਹਿਬਾਨ ਜੀ ਦੀ, ਸ਼ਹੀਦ ਸਿੰਘਾਂ ਦੀ, ਸੰਤ ਮਹਾਂਪੁਰਖਾਂ ਜੀ ਦੀ, ਵੀ ਤੁਹਾਨੂੰ ਪਤਾ ਲੱਗਣਾ ਤੁਹਾਡੇ ਤੋਂ ਪਹਿਲੇ ਕੀ ਕੁਛ ਹੋ ਰਿਹਾ ਸੀ, ਕੀ ਕਰਮਕਾਂਡ ਹੋ ਰਹੇ ਸੀ ਜਾਂ ਨਹੀਂ ਹੋ ਰਹੇ ਸੀ, ਉਹ ਸਾਰੀਆਂ ਸੱਚ ਤੁਹਾਡੇ ਸਾਹਮਣੇ ਅੱਗੇ ਆਊਗਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਫਰਜ਼ ਪੂਰਾ ਕਰੋ ਤਾਂ ਜੋ ਹੋਰ ਨੂੰ ਵੀ ਗੁਰਸਿੱਖਾਂ ਵੀਰਾਂ ਭੈਣਾਂ ਬੀਬੀਆਂ ਨੂੰ ਪਤਾ ਲੱਗੇ, ਉਹ ਵੀ ਆਪਣੇ ਇਸ ਦੁਵਿਧਾ ਭਰੀ ਪਰੇਸ਼ਾਨੀ ਤੋਂ ਦੂਰ ਹੋ ਸਕਣ। ਔਰ ਕਈ ਵੀਰ ਭਰਾ ਮੈਨੂੰ ਕਮੈਂਟ ਥੱਲੇ, ਵੀਡੀਓ ਥੱਲੇ ਇਹ ਕਮੈਂਟ ਕਰਨਗੇ ਵੀ ਤੇਰੀ ਇੰਨੀ ਛੋਟੀ ਉਮਰ, ਤੈਨੂੰ ਕਿਵੇਂ ਇਹ ਚੀਜ਼ ਦਾ ਪਤਾ ਲੱਗ ਗਿਆ ਨਾ। ਦੇਖੋ ਗੁਰਮੁਖ ਪਿਆਰਿਓ, ਗੁਰਸਿੱਖੋ ਮੇਰੇ ਵੀਰੋ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਬਾਣੀ ਦੀ ਕਿਰਪਾ ਵਰਤਦੀ ਹੈ ਨਾ, ਜਦੋਂ ਉਹਦੀ ਨਜ਼ਰ ਹੁੰਦੀ ਹੈ ਨਾ ਕਿਸੇ 'ਤੇ, ਤੇ ਬਹੁਤ ਕੁਛ ਹੋ ਜਾਂਦਾ, ਬਹੁਤ ਕੁਛ, ਬੇਅੰਤ ਕਿਰਪਾ ਵਰਤਦੀ ਆ। ਗੁਰਮੁਖ ਪਿਆਰਿਓ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਉਹੀ ਦੱਸਣ ਜਾ ਰਿਹਾ ਵਾਂ ਜੋ ਮੇਰੇ ਜੀਵਨ ਦੇ ਵਿੱਚ ਹਕੀਕਤ ਹੋ ਰਿਹਾ ਵਾ, ਕਿਉਂਕਿ ਮੈਂ ਇੱਧਰੋਂ ਉੱਧਰੋਂ ਗੱਲਾਂ ਚੱਕਣ 'ਚ ਨਾ ਵਿਸ਼ਵਾਸ ਕਰਦਾ ਵਾਂ, ਨਾ ਮੈਨੂੰ ਝੂਠ ਬੋਲਣ ਦੇ ਵਿੱਚ ਕੁਝ ਚੰਗਾ ਲੱਗਦਾ ਵਾ। ਮੈਂ ਝੂਠ ਤੋਂ ਸਖਤ ਸਖਤ ਨਫ਼ਰਤ ਆ, ਸੱਚ ਮੈਨੂੰ ਚੰਗਾ ਲੱਗਦਾ, ਉਹ ਸੱਚ ਹੀ ਤੁਹਾਡੇ ਅੱਗੇ ਮੈਂ ਸ਼ੇਅਰ ਕਰਨ ਜਾ ਰਿਹਾ ਵਾਂ। ਜੋ ਮੇਰੇ ਜੀਵਨ ਦੇ ਵਿੱਚ ਮੇਰੇ ਨਾਲ ਚੇਂਜ ਹੋਇਆ ਵਾ, ਉਹ ਸਾਰੀਆਂ ਚੀਜ਼ਾਂ ਮੈਂ ਤੁਹਾਡੇ ਅੱਗੇ ਲੈ ਕੇ ਆ ਰਿਹਾ ਵਾਂ। ਗੱਲਬਾਤ ਇੱਦਾਂ ਵਾ ਜੀ, ਦੇਖੋ ਪਿਛਲੇ ਕੁਛ ਕਾਫੀ ਸਮੇਂ ਦੇਖਿਆ ਹੋਣਾ ਤੁਸੀਂ ਸਾਡੇ ਚੈਨਲ 'ਤੇ ਕੋਈ ਵੀਡੀਓ ਨਹੀਂ ਆਈ, ਉਹਦਾ ਕਾਰਨ ਵੀ ਕੁਛ ਆਹੀ ਸੀ। ਸਭ ਤੋਂ ਪਹਿਲੇ ਦੇਖੋ ਜੀ, ਤੁਹਾਨੂੰ ਭੈੜੇ ਸੁਪਨੇ ਆ ਰਹੇ, ਭੈੜੇ ਖਿਆਲ, ਤੁਹਾਡੇ ਕੋਈ ਵੀ ਕੰਮ ਰਾਸ ਨਹੀਂ ਹੋ ਰਿਹਾ, ਤੁਹਾਨੂੰ ਦੁੱਖ ਦਰਦ, ਤੁਹਾਡੇ ਘਰ 'ਚ ਕਲੇਸ਼ ਰਹਿੰਦਾ ਵਾ ਹੈ ਨਾ, ਅੱਠੇ ਪਹਿਰ ਜਿਵੇਂ ਵੀ ਲਾ ਲਓ ਹੈ ਨਾ, ਪਰੇਸ਼ਾਨੀਆਂ ਤੁਹਾਨੂੰ ਭੈਣ ਭਰਾਵਾਂ ਨਾਲ ਹਰ ਚੀਜ਼ ਦੇ ਨਾਲ ਮਤਲਬ ਕਿ ਹੋ ਰਿਹਾ, ਕੰਮ ਕਾਰ ਨੂੰ ਲੈ ਕੇ, ਔਰ ਤੁਸੀਂ ਮੈਡੀਸਨ ਵੀ ਲੈ ਰਹੇ ਹੋ ਦਿਮਾਗੀ ਤੌਰ 'ਤੇ ਹੈ ਨਾ ਸਹੀ ਹੋਣ ਵਾਸਤੇ, ਉਹ ਸਰੀਰਕ ਤੌਰ 'ਤੇ ਤੁਸੀਂ ਖੁਰਾਕ ਯੋਗਾ ਕਰੀ ਜਾਂਦੇ ਹੋ, ਐਕਸਰਸਾਈਜ਼ ਕਰੀ ਜਾਂਦੇ ਹੋ, ਪਰ ਤੁਹਾਨੂੰ ਫਰਕ ਨਹੀਂ ਨਜ਼ਰ ਆ ਰਿਹਾ। ਗੁਰਮੁਖ ਪਿਆਰਿਓ, ਫਰਕ ਕਿਉਂ ਨਹੀਂ ਨਜ਼ਰ ਆ ਰਿਹਾ? ਤੁਹਾਡਾ ਧਿਆਨ ਭਟਕੀ ਜਾ ਰਿਹਾ, ਤੁਹਾਨੂੰ ਹਰ ਚੀਜ਼ ਦੇ ਨਾਲ ਮਤਲਬ ਮਾੜਾ ਹੀ ਮਾੜਾ ਤੁਹਾਨੂੰ ਖਿਆਲ ਲੱਗਿਆ ਰਹਿੰਦਾ, ਉੱਧਰ ਹੀ ਤੁਹਾਡਾ ਧਿਆਨ ਜਾਈ ਰਿਹਾ ਵਾ। ਹੁਣ ਉਹਦੇ ਤੋਂ ਦੂਰ ਕਿਵੇਂ ਜਾਈਏ ਜਾਂ ਉਹ ਸਾਡੇ ਤੋਂ ਕਿਵੇਂ ਦੂਰ ਜਾਣ ਉਹ ਚੀਜ਼ਾਂ, ਉਹਦਾ ਹੱਲ ਹੈਗਾ ਜੀ। ਉਹਦਾ ਹੱਲ ਉੱਥੇ ਹੈਗਾ ਗੁਰਮੁਖ ਪਿਆਰੇ, ਜਿੱਥੇ ਸਾਰੀ ਦੁਨੀਆ ਪਿੱਛੇ ਹਟ ਜਾਂਦੀ ਹੈ, ਜਿੱਥੇ ਸਾਰੇ ਇਲਾਜ ਫਿੱਕੇ ਪੈ ਜਾਂਦੇ, ਜਿੱਥੇ ਸਾਰੀਆਂ ਚੀਜ਼ਾਂ ਫਿੱਕੀਆਂ ਪੈ ਜਾਂਦੀਆਂ, ਖਤਮ ਹੋ ਜਾਂਦੀਆਂ, ਉੱਥੇ ਉਸ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਡਿਆਈ ਗੁਰਬਾਣੀ ਗੁਰਬਾਣੀ ਸ਼ੁਰੂ ਹੋ ਜਾਂਦੀ ਹੈ। ਗੁਰਮੁਖ ਪਿਆਰਿਓ, ਇੰਨੀ ਕੁ ਜ਼ਿਆਦਾ ਬੇਅੰਤ ਕਿਰਪਾ ਹੋਣੀ ਹੈ ਸਰਬੱਤ ਦੇ ਉੱਤੇ, ਇੰਨੀ ਕੁ ਜ਼ਿਆਦਾ ਬੇਅੰਤ ਕਿਰਪਾ ਹੋਣੀ ਹੈ ਕਿ ਤੁਹਾਨੂੰ ਆਨੰਦ ਦੇ ਵਿੱਚ ਤੁਹਾਡਾ ਜੀਵਨ ਬਤੀਤ ਹੋਣਾ ਸ਼ੁਰੂ ਹੋ ਜਾਏਗਾ। ਜਦੋਂ ਆਨੰਦ ਆਉਣਾ ਜੀਵਨ ਵਿੱਚ ਸ਼ੁਰੂ ਹੋ ਜਾਂਦਾ ਨਾ ਅੰਤਰਾਤਮਾ ਤੋਂ, ਤੇ ਗੁਰਮੁਖ ਪਿਆਰੋ ਤੁਹਾਡੀ ਲਿਵ ਜਿਹੜੀ ਚਰਨਾਂ ਨਾਲ ਅਕਾਲ ਪੁਰਖ ਦੇ ਲੱਗੀ ਰਹੇਗੀ। ਉਸ ਧੰਨ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਨਾਲ, ਦਸ ਗੁਰੂ ਪਾਤਸ਼ਾਹ ਜੀ ਦੇ ਨਾਲ, ਅਕਾਲ ਪੁਰਖ ਮਹਾਂਪੁਰਖ ਸ਼ਹੀਦ ਸਿੰਘਾਂ ਦੇ ਨਾਲ ਜਦੋਂ ਲਿਵ ਲੱਗਦੀ ਹੈ ਨਾ ਗੁਰਮੁਖ ਪਿਆਰਿਓ, ਤੁਹਾਨੂੰ ਫਿਰ ਇਹ ਦੁਨੀਆ ਦੇ ਵਿੱਚ ਸੱਚ ਝੂਠ ਦਿਖਣਾ ਸ਼ੁਰੂ ਹੋ ਜਾਂਦਾ। ਮਾੜੀਆਂ ਐਨਰਜੀਆਂ ਤੁਹਾਡੇ ਤੋਂ ਦੂਰ ਕਿਵੇਂ ਜਾਣਗੀਆਂ ਉਹ ਸਾਰਾ ਦੱਸਦੇ ਹਾਂ। ਸਭ ਤੋਂ ਪਹਿਲੇ ਜਿਹੜਾ ਤੁਸੀਂ ਅੰਮ੍ਰਿਤ ਵੇਲਾ ਵਿਸਾਰਿਆ ਹੋਇਆ, ਅੰਮ੍ਰਿਤ ਵੇਲੇ ਨੂੰ ਤੁਸੀਂ ਇੰਨਾ ਜ਼ਿਆਦਾ ਦੂਰ ਕੀਤਾ ਹੋਣਾ ਆਪਣੇ ਜੀਵਨ ਦੇ ਵਿੱਚ, ਤੁਹਾਨੂੰ ਬਸ ਇੱਦਾਂ ਹਾਂ ਉੱਠ ਗਏ ਹਾਂ ਛੇ ਵਜੇ ਉੱਠ ਗਏ, ਸੱਤ ਵਜੇ, ਨੌ ਵਜੇ, ਦਸ ਵਜੇ ਨਾ, ਮਨ ਮਰਜ਼ੀ ਦੇ ਤੁਸੀਂ ਬਣੇ ਪਏ, ਮਨ ਮਤੀ ਕਰੀ ਜਾਂਦੇ ਹੋ ਹਰ ਚੀਜ਼ ਨੂੰ ਮਨ ਮਤ ਦੇ ਹਿਸਾਬ ਨਾਲ। ਦੇਖੋ ਜੀ, ਹੁੰਦਾ ਤਾਂ ਸਭ ਅਕਾਲ ਪੁਰਖ ਜੀ ਹੁਕਮ ਦੇ ਵਿੱਚ ਹੀ ਹੈ ਜੀ ਗੁਰਮੁਖ ਪਿਆਰੋ। ਜਿੱਦਾਂ ਕਿ ਅਕਾਲ ਪੁਰਖ ਜੀ ਦਾ ਹੁਕਮ ਹੈ ਜੀ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਹੈ ਨਾ। ਉਹਦੇ ਹੁਕਮ ਦੇ ਵਿੱਚ ਹੀ ਸਭ ਕੁਛ ਆ, ਉਹਦੇ ਹੁਕਮ ਤੋਂ ਬਾਹਰ ਕੋਈ ਨਹੀਂ ਗਾ। ਪਰ ਫਿਰ ਵੀ ਉਹਦੇ ਹੁਕਮ ਦੇ ਵਿੱਚ ਕਿਵੇਂ ਚੱਲਣਾ ਵਾ, ਹੈ ਨਾ, ਉਹਦੇ ਰਾਹ ਦੇ ਉੱਤੇ ਕਿਵੇਂ ਚੱਲਣਾ ਵਾ, ਤੁਹਾਨੂੰ ਕਠਿਨਾਈਆਂ, ਮੁਸੀਬਤਾਂ, ਤੁਹਾਡੇ ਆਲਾ ਦੁਆਲਾ ਇੰਨਾ ਕੁ ਜ਼ਿਆਦਾ ਤੁਹਾਡੇ ਖਿਲਾਫ ਵੀ ਹੋ ਸਕਦਾ, ਨਹੀਂ ਵੀ ਖਿਲਾਫ ਹੋ ਸਕਦਾ, ਦੋਨੇ ਚੀਜ਼ਾਂ ਵੀ ਦੱਸਦੇ ਤੇ ਬਹੁਤ ਚੀਜ਼ਾਂ ਹੋਈਆਂ ਵਾ ਨਾ, ਆਲਾ ਦੁਆਲਾ ਕੁਛ ਇਹੋ ਜਿਹਾ ਸੀ, ਬਹੁਤ ਚੀਜ਼ਾਂ ਸੁਣਨ ਨੂੰ ਮਿਲਦੀਆਂ ਵਾ ਨਾ ਕਿ ਪਾਗਲ ਹੋ ਗਿਆ ਉਹ ਆ, ਲੈਣਾ ਵਾ ਦੇਣਾ, ਬਹੁਤ ਚੀਜ਼ਾਂ ਹੁੰਦੀਆਂ ਵਾ, ਹੈ ਨਾ। ਅਤੇ ਚਲੋ ਉਹ ਉਹਨਾਂ ਦੀ ਬਿਰਤੀ ਆ, ਜਿੱਦਾਂ ਵੀ ਗੁਰੂ ਪਾਤਸ਼ਾਹ ਜੀ ਨੂੰ ਭਾਵੇ ਉੱਦਾਂ ਹੀ ਚੰਗਾ ਵਾ ਨਾ। ਅਤੇ ਗੱਲ ਇੱਦਾਂ ਵਾ, ਗੁਰੂ ਪਾਤਸ਼ਾਹ ਵੱਲੋਂ ਦਾਤ ਬਖਸ਼ੀ, ਗੁਰੂ ਪਾਤਸ਼ਾਹ ਦੀ ਦਾਤ ਨੂੰ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਿਆ ਵਾਂ, ਨਾਮ ਸਿਮਰਨ ਦੀ ਦਾਤ। ਦੇਖੋ ਗੁਰੂ ਨਾ ਦੇਖੋ ਗੁਰਮੁਖ ਪਿਆਰਿਓ, ਸਭ ਤੋਂ ਪਹਿਲੇ ਹੁਣ ਇਹ ਚੀਜ਼ ਸਾਰਿਆਂ ਵਾਸਤੇ ਹੀ ਹੈ ਜੀ, ਕੋਈ ਸਿੱਖ ਵਾ ਚਾਹੇ ਨੋਨ ਸਿੱਖ ਆ, ਉਹਦੇ ਵਾਸਤੇ ਵੀ ਗੁਰਮੁਖ ਪਿਆਰਿਆ ਵਾ, ਬੀਬੀ ਭੈਣਾਂ ਵਾ, ਸਭ ਵਾਸਤੇ ਹੈ ਨਾ। ਸਭ ਤੋਂ ਪਹਿਲੇ ਦੇਖੋ ਜੀ, ਅੰਮ੍ਰਿਤ ਵੇਲੇ ਨੂੰ ਤੁਸੀਂ ਤਿੰਨ ਤੋਂ ਲੈ ਕੇ ਸਾਢੇ ਚਾਰ ਵਜੇ ਉੱਠਣਾ ਸ਼ੁਰੂ ਕਰ ਦਿਓ। ਤਿੰਨ ਤੋਂ ਲੈ ਕੇ ਸਾਢੇ ਚਾਰ ਵਜੇ ਉੱਠਣਾ ਤੁਸੀਂ ਸ਼ੁਰੂ ਕਰ ਦਿਓ ਅੰਮ੍ਰਿਤ ਵੇਲੇ ਨੂੰ, ਹੈ ਨਾ, ਸੂਰਜ ਉੱਗਣ ਤੋਂ ਪਹਿਲੇ ਪਹਿਲੇ, ਸੂਰਜ ਚੜ੍ਹਨ ਤੋਂ ਪਹਿਲੇ ਪਹਿਲੇ, ਹੈ ਨਾ, ਕਿਉਂਕਿ ਸੂਰਜ ਹੁੰਦਾ ਫਿਰ ਤੁਹਾਨੂੰ ਪਤਾ ਰੌਲਾ ਰੱਪਾ ਹਰ ਮਤਲਬ ਕਿ ਦੁਨੀਆਂਦਾਰੀ ਦੇ ਕੰਮਕਾਰ ਸ਼ੁਰੂ ਹੋ ਜਾਂਦੇ ਆ, ਅਤੇ ਉਹ ਜਿਹੜਾ ਸਮਾਂ ਹੁੰਦਾ ਵਾ ਅੰਮ੍ਰਿਤ ਵੇਲੇ ਦਾ, ਉਹ ਸਭ ਤੋਂ ਸ਼ਾਂਤਮਈ ਸਮਾਂ ਮੰਨਿਆ ਜਾਂਦਾ ਵਾ ਨਾ। ਤੁਸੀਂ ਤਿੰਨ ਤੋਂ ਲੈ ਕੇ, ਮੈਂ ਤੁਹਾਨੂੰ ਪਹਿਲੇ ਵੀ ਕਹਿ ਸਕਦਾ ਸੀ, ਪਰ ਉਹ ਤਿੰਨ ਵਜੇ ਸਹੀ ਹੈ ਜੀ ਤੁਹਾਡੇ ਸਟਾਰਟਿੰਗ ਕਰਨ ਦੇ ਵਿੱਚ। ਤਿੰਨ ਤੋਂ ਲੈ ਕੇ ਸਾਢੇ ਚਾਰ ਵਜੇ ਤੁਸੀਂ ਅੰਮ੍ਰਿਤ ਵੇਲਾ ਸ਼ੁਰੂ ਕਰ ਦਿਓ। ਉੱਠਦਿਆਂ ਸਾਰ ਤੁਸੀਂ ਆਪਣਾ ਫਰੈਸ਼ ਹੋਵੋ, ਕੇਸੀ ਇਸ਼ਨਾਨ ਕਰੋ। ਅਗਰ ਕੇਸੀ ਇਸ਼ਨਾਨ ਨਹੀਂ ਕਰ ਸਕਦੇ ਤਾਂ ਇਸ਼ਨਾਨ ਕਰ ਲਓ, ਹੈ ਨਾ ਜੀ। ਵੈਸੇ ਵੀ ਗਰਮੀ ਦਾ ਮਾਹੌਲ ਆ, ਹੈ ਨਾ, ਅੱਠ ਨੌ ਮਹੀਨੇ ਗਰਮੀ ਰਹਿੰਦੀ ਆ ਅਤੇ ਪਾਣੀ ਨੋਰਮਲ ਹੁੰਦਾ ਵਾ, ਕੋਈ ਐ ਨਹੀਂ ਵੀ ਇਸ਼ਨਾਨ ਕਰਨ 'ਚ ਪਰੇਸ਼ਾਨੀ ਹੁੰਦੀ ਹੈ ਨਾ। ਇਸ਼ਨਾਨ ਕਰੋ, ਇਸ਼ਨਾਨ ਕਰੋਗੇ ਤੁਸੀਂ ਕੱਪੜੇ ਬਦਲਦੇ ਹੋ, ਬਦਲ ਕੇ ਤਾਂ ਆਪਣਾ ਘਰ ਦੇ ਵਿੱਚ ਜਿੱਥੇ ਵੀ ਤੁਹਾਨੂੰ ਲੱਗੇ ਵੀ ਆਸਣ ਲਾਉਣਾ ਵਾ ਨਾ, ਚੌਂਕੜਾ ਲਾਉਣਾ, ਉੱਥੇ ਤੁਸੀਂ ਇਹ ਜਗ੍ਹਾ ਦੇਖੋ ਵੀ ਤੁਹਾਨੂੰ ਜਿੱਥੇ ਖੜਕਾ ਘੱਟ ਤੋਂ ਘੱਟ ਸੁਣੇ, ਹੈ ਨਾ, ਤੁਹਾਡੇ ਕੋਲ ਕੋਈ ਲਾਂਘਾ ਟਾਪਾ ਵੀ ਘੱਟ ਹੀ ਹੋਵੇ, ਨਾ ਹੀ ਹੋਵੇ, ਨਾ ਮਾਤਰ ਹੀ ਹੋਵੇ ਨਾ, ਕੋਸ਼ਿਸ਼ ਕਰੋ ਉੱਥੇ ਤੁਸੀਂ ਆਪਣਾ ਚਾਹੇ ਉਹ ਬਰਾਂਡਾ ਵਾ, ਚਾਹੇ ਗਰਾਊਂਡ ਫਲੋਰ ਆ, ਚਾਹੇ ਉੱਪਰਲਾ ਫਲੋਰ ਆਪਣਾ ਨਾ ਛੱਤ ਦਾ, ਜਿਵੇਂ ਵੀ ਲਾ ਲਓ, ਉਹਨੂੰ ਆਪਣਾ ਚਾਦਰ ਪਾਉਣੀ ਹੈ ਕੋਈ ਵੀ ਸਾਫ਼ ਸੁਥਰੀ, ਆਪਣਾ ਨੰਗੇ ਪੈਰੀ ਚੌਂਕੜਾ ਲਾ ਕੇ ਉੱਥੇ ਆਪਣਾ ਆਸਣ ਲਾ ਲਓ। ਆਸਣ ਲਾ ਕੇ ਅਤੇ ਸਟਾਰਟਿੰਗ ਦੇ ਵਿੱਚ ਤੁਸੀਂ ਜਿਹੜਾ ਕੁਛ ਕੁ ਦਿਨ ਕੋਸ਼ਿਸ਼ ਕਰਨਾ, ਮੈਂ ਤੁਹਾਨੂੰ ਦੱਸੂੰਗਾ ਵੀ ਅੱਗੇ ਕਰਨਾ ਕੀ ਹੈ ਜੀ। ਸਟਾਰਟਿੰਗ ਕਰਨਾ ਜੀ ਜਿਹੜਾ ਕਿ ਅੱਧੇ ਘੰਟੇ ਤੋਂ ਤੁਸੀਂ ਆਪਣਾ ਸਿਮਰਨ ਸ਼ੁਰੂ ਕਰ ਦੇਣਾ। ਅੱਧਾ ਘੰਟਾ ਸਿਮਰਨ ਕਿਵੇਂ ਸ਼ੁਰੂ ਕਰਨਾ ਜੀ? ਅੱਧਾ ਘੰਟਾ ਅੱਧਾ ਸਿਮਰਨ ਸ਼ੁਰੂ ਕਰਨਾ ਜੀ। ਦੇਖੋ, moolmantar path ਸਾਹਿਬ ਜੀ ਦਾ ਤੁਸੀਂ ਅਭਿਆਸ ਕਰਨਾ ਸ਼ੁਰੂ ਕਰਨਾ ਅੱਧਾ ਘੰਟਾ, ਫਿਰ ਅੱਧੇ ਤੋਂ ਪੌਣਾ ਘੰਟਾ, ਫਿਰ ਇੱਕ ਘੰਟਾ, ਫਿਰ ਸਵਾ ਘੰਟਾ, ਉਸ ਤੋਂ ਵੀ ਤੁਸੀਂ ਵਧਾ ਸਕਦੇ ਹੋ। ਬਾਕੀ ਸਵਾ ਘੰਟਾ ਤਾਂ ਪੱਕਾ ਹੀ ਹੈ ਜੀ, ਕਰਨਾ ਹੀ ਕਰਨਾ ਹੁੰਦਾ ਹੈ ਨਾ। ਤੁਸੀਂ ਬਾਕੀ ਅੱਧਾ ਘੰਟਾ ਕਿਵੇਂ ਕਰਨਾ ਜੀ? ਦੇਖੋ, ਤੁਹਾਡਾ ਮਨ ਵੀ ਭਟਕੇਗਾ, ਤੁਹਾਨੂੰ ਭੈੜੇ ਖਿਆਲ ਵੀ ਆਉਣਗੇ, ਤੁਹਾਡਾ ਬਹੁਤ ਜ਼ਿਆਦਾ ਤੁਹਾਨੂੰ ਵਾਈਬ ਆਉਣਗੀਆਂ, ਤੁਹਾਨੂੰ ਇਹ ਪਰੇਸ਼ਾਨੀ ਹੋਊਗੀ ਤੁਹਾਨੂੰ, ਹੈ ਨਾ। ਕਿਉਂਕਿ ਦੇਖੋ ਜੀ, ਹਰ ਚੀਜ਼ ਨੂੰ ਕਰਨਾ ਸੌਖਾ ਨਹੀਂ ਹੁੰਦਾ। ਜਦੋਂ ਆਪਾਂ ਕਰਦੇ ਹੌਲੀ ਹੌਲੀ ਪ੍ਰੈਕਟਿਸ ਹੁੰਦੀ, ਹੌਲੀ ਹੌਲੀ ਅਭਿਆਸ ਹੁੰਦਾ ਵਾ ਨਾ। ਜਦੋਂ ਤੁਸੀਂ ਇਹ ਚੀਜ਼ ਕਰੋਗੇ, ਤੁਹਾਨੂੰ ਹੌਲੀ ਹੌਲੀ ਦੋ ਦਿਨ, ਚਾਰ ਦਿਨ, ਹਫ਼ਤਾ, ਦਸ ਦਿਨ ਤੁਹਾਨੂੰ ਔਖ ਲੱਗੂਗੀ। ਉਸ ਤੋਂ ਬਾਅਦ ਤੁਹਾਨੂੰ ਫਿਰ ਆਦਤ ਜਿਹੀ ਪੈ ਜਾਂਦੀ ਹੈ, ਕਿਉਂਕਿ ਆਪਾਂ ਜੋ ਵੀ ਕੰਮ ਕਰਦੇ ਹਾਂ, ਚਾਹੇ ਰੂਟੀਨ ਦੇ ਵਿੱਚ ਕੋਈ ਵੀ ਆਪਾਂ ਕਾਰਜ ਕਰਦੇ ਹਾਂ, ਤਾਂ ਉਹ ਫਿਰ ਆਪਣੀ ਆਦਤ ਬਣ ਜਾਂਦੀ ਹੈ ਨਾ, ਉਵੇਂ ਫਿਰ ਆਦਤ ਬਣ ਜਾਣੀ ਤੁਹਾਡੀ, ਹੈ ਨਾ। ਉਸ ਤੋਂ ਬਿਨਾਂ ਫਿਰ ਤੁਸੀਂ ਰਹਿ ਵੀ ਨਹੀਂ ਸਕਦੇ। ਹੁਣ ਉੱਦਾਂ ਹੀ ਜਿਵੇਂ ਸੋਸ਼ਲ ਮੀਡੀਆ ਸਾਡੇ ਜੀਵਨ ਦੇ ਵਿੱਚ ਕਿੰਨਾ ਇਸ ਟਾਈਮ ਇਨਕਲੂਡ ਹੋਇਆ ਪਿਆ, ਸਾਰਿਆਂ ਨੂੰ ਪਤਾ ਹੈ। ਸੋਸ਼ਲ ਮੀਡੀਆ ਬਿਨਾਂ ਉਹ ਐਂ ਲੱਗਦਾ ਵੀ ਗਤੀ ਨਹੀਂ ਹੈਗੀ ਨਾ ਇਨਸਾਨ ਦੀ, ਪਰ ਨਹੀਂ ਗੁਰਮੁਖ ਪਿਆਰੇ, ਬਹੁਤ ਉਸ ਤੋਂ ਪਰੇ ਤੋਂ ਪਰੇ ਚੀਜ਼ਾਂ ਹੈਗੀਆਂ ਨਾ। ਦੇਖੋ ਜੀ, ਗੱਲ ਇੱਦਾਂ ਵਾ, ਸੋਸ਼ਲ ਮੀਡੀਆ ਉੱਤੇ ਵੀ ਜੇ ਤੁਸੀਂ ਚੰਗੀ ਚੀਜ਼ ਸਰਚ ਕਰਦੇ ਹੋ, ਤੁਹਾਡੇ ਸਾਹਮਣੇ ਚੰਗੀ ਚੀਜ਼ ਆਉਂਦੀ ਹੈ। ਮਾੜੀ ਚੀਜ਼ ਸਰਚ ਕਰਦੇ ਹੋ, ਮਾੜੀਆਂ ਚੀਜ਼ਾਂ ਸੁਜੈਸਟ ਕਰਦਾ ਵਾ ਨਾ, ਸਾਰੀ ਚੀਜ਼ਾਂ ਵਾ। ਤੁਸੀਂ ਚੌਂਕੜਾ ਲਾ ਲਿਆ, ਚੌਂਕੜਾ ਲਾ ਕੇ ਤੇ ਤੁਸੀਂ ਉਚਾਰਨਾ ਕਿੰਨਾ ਵਾ, ਔਰ ਅੱਧਾ ਘੰਟਾ ਤੁਸੀਂ ਘੱਟ ਤੋਂ ਘੱਟ ਉਚਾਰਨਾ, ਉਸ ਤੋਂ ਘੱਟ ਤੋਂ ਤੁਸੀਂ ਸਮਾਂ ਨਹੀਂ ਲਾਉਣਾ। ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਨਹੀਂ ਲਾਉਣਾ, ਤੁਸੀਂ ਅੱਧਾ ਘੰਟਾ ਹੀ, ਤੀਹ ਪੈਂਤੀ ਮਿੰਟ ਹੀ ਲਾਉਣੇ ਨੇ, ਹੈ ਨਾ। ਤੁਸੀਂ ਇੰਨੀ ਕੁ ਆਵਾਜ਼ 'ਚ ਉਚਾਰਨਾ ਵੀ ਤੁਹਾਡੇ ਕੋਲ ਲੰਘਦਾ ਟੱਪਦਾ ਵੀ ਕਿਸੇ ਨੂੰ ਨਾ ਸੁਣੇ, ਕੋਲ ਬੈਠੇ ਵੀ ਚਾਹੇ ਜਿਵੇਂ ਵੀ ਆ, ਤੁਹਾਡੇ ਸਿਰਫ ਕੰਨਾਂ ਤੱਕ ਆਵਾਜ਼ ਆਉਣੀ ਜ਼ਰੂਰੀ ਹੈ। ਗੁਰਮੁਖ ਪਿਆਰੋ, ਮੈਂ ਤੁਹਾਨੂੰ ਉਚਾਰ ਕੇ ਸੁਣਾ ਦਿੰਦਾ ਵਾਂ, ਨਾਲ moolmantar path ਸਾਹਿਬ ਜੀ ਨੂੰ ਸੁਣਾਉਂਦਾ ਵਾਂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇੱਦਾਂ ਕਰਕੇ ਗੁਰਮੁਖ ਪਿਆਰਿਓ, ਲਿਵ ਲਾ ਕੇ ਤੇ ਅੰਤਰ ਧਿਆਨ ਦੇ ਵਿੱਚ ਹੋ ਕੇ ਤੁਸੀਂ ਜਿਹੜਾ ਹੈ ਨਾ ਕਰਨਾ ਵਾ ਮੂਲ ਮੰਤਰ ਸਾਹਿਬ ਜੀ ਦਾ ਪਾਠ, ਹੈ ਨਾ। ਔਰ nitnem ਦੇ ਵਿੱਚ ਡੇਲੀ ਤੁਸੀਂ ਰੂਟੀਨ ਹੀ ਕਰਨਾ, ਜਿਵੇਂ ਹੋਰ ਕਾਰਜ ਕਰਦੇ ਹੋ, ਇਸ ਨੂੰ ਵੀ ਆਪਣੇ ਜੀਵਨ ਦੇ ਵਿੱਚ ਧਾਰਨਾ ਬਣਾਓ, ਤੁਸੀਂ ਸ਼ਾਮਿਲ ਕਰਨਾ ਹੀ ਕਰਨਾ, ਹੈ ਨਾ। nitnem ਅੰਮ੍ਰਿਤ ਵੇਲੇ ਉੱਠਣਾ ਵਾ, ਇਸ਼ਨਾਨ ਕਰਨਾ, ਫਰੈਸ਼ ਹੋਣਾ ਅਤੇ ਆਪਣਾ ਕੱਪੜੇ ਬਦਲ ਕੇ ਚਾਦਰ ਵਿਛਾ ਕੇ, ਕਿਹੜੇ ਮਰਜ਼ੀ ਰੰਗ ਦੀ ਹੋਵੇ, ਉਹਦੇ ਵਾਸਤੇ ਵਹਿਮ ਨਹੀਂ ਪਾਉਣਾ ਵੀ ਕੋ- ਕੋਈ ਫਲਾਣੇ ਰੰਗ ਦੀ ਹੋਵੇ, ਜਿਹੜੇ ਮਰਜ਼ੀ ਰੰਗ ਦੀ ਹੋਵੇ, ਚੌਂਕੜਾ ਲਾ ਕੇ ਅਤੇ ਆਪਣਾ ਆਸਣ ਲਾ ਲਓ, ਹੈ ਨਾ। ਅਤੇ moolmantar ਨੂੰ ਅੱਧਾ ਘੰਟਾ ਉਚਾਰੋ। ਹੌਲੀ ਹੌਲੀ ਫਿਰ ਜਦੋਂ ਦਸ ਦਿਨ ਹੋਣਗੇ, ਪੰਦਰਾਂ ਦਿਨ, ਫਿਰ ਤੁਸੀਂ ਪੌਣਾ ਘੰਟਾ ਕਰ ਦਿਓ, ਫਿਰ ਪੌਣੇ ਘੰਟੇ ਤੁਸੀਂ ਇੱਕ ਘੰਟਾ ਕਰ ਸਕਦੇ ਹੋ। ਹੌਲੀ ਹੌਲੀ ਚਾਲੀ ਦਿਨਾਂ ਦੇ ਵਿੱਚ ਵਿੱਚ ਤੁਸੀਂ ਸਵਾ ਮਹੀਨੇ ਦੇ ਵਿੱਚ ਵਿੱਚ ਤੁਸੀਂ ਇਹਨੂੰ ਇੱਕ ਘੰਟੇ ਤੱਕ, ਸਵਾ ਇੱਕ ਘੰਟੇ ਤੱਕ ਲੈ ਜਾਣਾ ਤੁਸੀਂ, ਹੈ ਨਾ। ਉਹ ਆਪਣੇ ਆਪ ਹੀ ਗੁਰੂ ਪਾਤਸ਼ਾਹ ਨੇ ਤੁਹਾਡੇ 'ਤੇ ਕਿਰਪਾ ਕਰ ਦੇਣੀ। ਹੁਣ ਇੱਕ ਗੱਲ ਦੱਸਦਾ, ਹੁਣ ਤੁਹਾਡੇ ਤੋਂ ਮਾੜੀਆਂ ਰੂਹਾਂ, ਮਾੜੀਆਂ ਨੈਗੇਟਿਵ ਚੀਜ਼ਾਂ ਕਿਵੇਂ ਦੂਰ ਹੋਣਗੀਆਂ, ਤੁਹਾਡੀ ਟੈਨਸ਼ਨਾਂ ਫਿਕਰਾਂ ਕਿਵੇਂ ਦੂਰ ਹੋਣਗੀਆਂ? ਉਹਦੇ ਵਿੱਚ ਤੁਹਾਡਾ ਧਿਆਨ ਆਪਣੇ ਆਪ ਜਦੋਂ ਲੱਗਣਾ ਸ਼ੁਰੂ ਹੋ ਜਾਣਾ ਨਾ ਗੁਰਮੁਖ ਪਿਆਰਿਓ, ਤੁਹਾਨੂੰ ਕੁਛ ਕੁ ਦਿਨਾਂ 'ਚ ਹੀ ਫਰਕ ਦਿਖਣਾ ਸ਼ੁਰੂ ਹੋ ਜਾਣਾ, ਤੁਹਾਡੀਆਂ ਟੈਨਸ਼ਨਾਂ ਘੱਟ ਹੋਣੀਆਂ, ਤੁਹਾਨੂੰ ਦਿਮਾਗੀ ਤੌਰ 'ਤੇ ਰਿਲੈਕਸ ਤੁਹਾਨੂੰ ਫੀਲ ਹੋਊਗਾ ਇੱਕਦਮ, ਤੁਹਾਡਾ ਮਨ ਸ਼ਾਂਤ 'ਚ ਰਹੂਗਾ, ਤੁਹਾਨੂੰ ਦੁਨੀਆ ਦਾ ਦੇਖਣ ਦਾ ਨਜ਼ਰੀਆ ਚੇਂਜ ਹੁੰਦਾ ਜਾਊਗਾ ਤੁਹਾਡਾ, ਬਦਲਦਾ ਜਾਊਗਾ। ਪਰਿਵਾਰ ਦੇ ਵਿੱਚ ਤੁਹਾਡੀ ਮਤਲਬ ਕਿ ਪੂਰੇ ਪਿਆਰ ਦੇ ਨਾਲ ਤੁਹਾਡੇ ਸਾਰਿਆਂ ਨਾਲ ਸਾਂਝ ਪੈਣੀ ਸ਼ੁਰੂ ਹੋ ਜਾਣੀ ਹੈ ਨਾ। ਤੁਹਾਡੇ ਬੋਲ ਵੀ ਤੁਹਾਡੇ ਸਾਰਿਆਂ ਨੂੰ ਫਿਰ ਚੰਗੀ ਲੱਗਣੀ, ਕਿਉਂਕਿ ਜਦੋਂ ਤੁਸੀਂ ਗੁਰਬਾਣੀ ਨੂੰ ਉਚਾਰਦੇ ਹੋ ਗੁਰਮੁਖ ਪਿਆਰਿਓ, ਤੁਹਾਡੇ ਤੇ ਮਿਠਾਸ ਆਉਣੀ ਅੰਦਰ ਆਤਮਾ ਤੋਂ ਸ਼ੁਰੂ ਹੋ ਜਾਂਦੀ ਹੈ। ਜਦੋਂ ਫਿਰ ਮਿਠਾਸ ਆਉਂਦੀ, ਤੁਹਾਨੂੰ ਪਤਾ ਮਿਠਾਸ ਦੇ ਵਿੱਚ ਤੇ ਸਭ ਕੁਛ ਆਨੰਦ ਹੀ ਆਨੰਦ ਵਾ ਜੀ, ਹੈ ਨਾ। ਉਸ akalpurakh ਦੀ ਰਜ਼ਾ ਫਿਰ ਹੋ ਜਾਂਦੀ ਆ, ਹੈ ਨਾ। ਇਹ ਵੀ ਦਾਤ ਤੇਰੀ ਦਾਤਾਰ, ਹੈ ਨਾ। ਉਹ ਸਾਰੀਆਂ ਫਿਰ ਉਹਦੀਆਂ ਦਾਤਾਂ ਹੀ ਦਾਤਾਂ ਵਾ, ਸਭ ਪਾਸੇ ਫਿਰ ਤੁਹਾਨੂੰ ਉਹਦੀ ਦਾਤ ਹੀ ਨਜ਼ਰ ਆਉਣੀ ਆ, ਹੈ ਨਾ। ਹਮ ਨਹੀਂ ਚੰਗੇ ਬੁਰਾ ਨਾ ਕੋਈ, ਹੈ ਨਾ, ਕਿਉਂਕਿ ਕੋਈ ਬੁਰਾ ਨਹੀਂ ਹੋਊਗਾ, ਅਸੀਂ ਵੀ ਨਹੀਂ ਚੰਗੇ ਅਤੇ ਬੁਰਾ ਵੀ ਨਹੀਂ ਕੋਈ, ਹੈ ਨਾ। ਉਹੋ ਜਿਹੇ ਤੁਹਾਡੇ ਮਨ 'ਚ ਖਿਆਲ ਪੈਦਾ ਹੋਣੇ ਸ਼ੁਰੂ ਹੋ ਜਾਣੇ ਜਦੋਂ ਫਿਰ ਚੰਗੀ ਐਨਰਜੀ ਤੁਹਾਡੇ ਕੋਲ ਪੋਜ਼ੀਟਿਵ ਚੀਜ਼ਾਂ। ਹੁਣ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਦੋਂ ਤੁਸੀਂ ਮੂਲ ਮੰਤਰ ਸਾਹਿਬ ਜੀ ਦਾ ਪਾਠ ਉਚਾਰੋਗੇ ਨਾ ਗੁਰਮੁਖ ਪਿਆਰਿਓ, ਤੁਹਾਡੇ ਕੰਨਾਂ ਤੱਕ ਜਾਊਗੀ, ਤੁਹਾਨੂੰ ਇੱਕ ਵੱਖਰੀ ਵਾਈਬ ਸ਼ੁਰੂ ਹੋਊਗੀ, ਵੱਖਰੀ ਐਨਰਜੀ ਫੀਲ ਹੋਊਗੀ, ਪੋਜ਼ੀਟਿਵ ਚੀਜ਼ਾਂ ਤੁਹਾਡੇ ਕੋਲ, ਜਿਵੇਂ ਕਿ ਸ਼ਹੀਦ ਸਿੰਘਾਂ ਦਾ ਪਹਿਰਾ ਆਉਣਾ, ਸੰਤ ਮਹਾਂਪੁਰਖਾਂ ਦੀਆਂ ਰੂਹਾਂ ਤੁਹਾਡੇ ਕੋਲ ਆਲੇ ਦੁਆਲੇ ਹੋਣਗੀਆਂ, ਅਕਾਲ ਪੁਰਖ waheguru ਜੀ ਦੀ ਮਹਾਂਸ਼ਕਤੀ ਦਾ ਤੁਹਾਡੇ ਕੋਲ ਆਨੰਦਮਈ ਜਿਹੜਾ ਕਿ ਉਹ ਖਜ਼ਾਨਾ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਣਾ, ਤੁਹਾਡੇ ਸਾਰੇ ਕਾਰਜ ਰਾਸ ਹੋਣੇ ਸ਼ੁਰੂ ਹੋ ਜਾਣੇ ਆ ਨਾ, ਤੁਹਾਡੇ ਦੁੱਖ ਦਰਦ ਹੌਲੀ ਹੌਲੀ ਜਾਣੇ ਦੂਰ ਹੋ ਜਾਣੇ ਆ, ਹਰ ਹਰ ਚੀਜ਼ ਗੁਰਮੁਖ ਪਿਆਰਿਓ ਆਨੰਦ ਹੀ ਆਨੰਦ ਆਉਣਾ ਵਾ, ਹੈ ਨਾ। ਜਿਵੇਂ ਹੁਣ ਮੈਨੂੰ ਆਨੰਦ ਆ ਰਿਹਾ ਤੁਹਾਨੂੰ ਦੱਸਣ ਦੇ ਵਿੱਚ ਨਾ, ਐਵੇਂ ਆਨੰਦ ਹੀ ਆਨੰਦ ਆਉਣਾ ਵਾ। ਆਨੰਦ ਤੋਂ ਬਿਨਾਂ ਤੁਹਾਡੀ ਗਤੀ ਨਹੀਂ ਹੋਣੀ ਗੁਰਮੁਖ ਪਿਆਰਿਓ, ਕਿਉਂਕਿ ਗੁਰਬਾਣੀ ਸਿੱਖ ਦਾ ਇੱਕ ਹੀ ਉਧਾਰ ਆ ਗੁਰਬਾਣੀ, ਉਸ ਤੋਂ ਬਿਨਾਂ ਸਿੱਖ ਅਧੂਰਾ ਵਾ ਨਾ। ਗੁਰਬਾਣੀ ਵਿੱਚ ਹੀ ਸਾਰਾ ਕੁਛ ਸਾਡਾ ਖਜ਼ਾਨਾ ਵਾ, ਚਾਹੇ ਇਸ ਆਪਣਾ ਦੁਨੀਆ ਦੇ ਵਿੱਚ ਆ, ਚਾਹੇ ਉਸ ਲੋਕ ਆ, ਚਾਹੇ ਪਰਲੋਕ ਆ, ਜੋ ਵੀ ਲਾ ਲਓ, ਤੁਹਾਡਾ ਗੁਰਬਾਣੀ ਬਿਨਾਂ ਨਹੀਂ ਜਹਾਜ਼ ਪਾਰ ਲਾਣਾ ਬਾਬੇ ਨਾਨਕ ਨੇ, ਹੈ ਨਾ। ਅਤੇ ਉਹ ਬਾਬੇ ਨਾਨਕ ਨੇ ਆਪਣੇ ਫਿਰ ਜਹਾਜ਼ 'ਤੇ ਤੁਹਾਨੂੰ ਚੜ੍ਹਾ ਲੈਣਾ ਅਤੇ ਫਿਰ ਤੁਹਾਡਾ ਬੇੜਾ ਪਾਰ ਲਾ ਦੇਣਾ ਬਾਬੇ ਨਾਨਕ ਨੇ, ਹੈ ਨਾ ਜੀ। ਅਤੇ ਬਾਬੇ ਨਾਨਕ ਨੇ ਜਿਹੜਾ ਕਿ ਕਿਰਪਾ ਵਰਤਾਣੀ ਤੁਹਾਡੇ 'ਤੇ, ਦਸ ਗੁਰੂ ਸਾਹਿਬਾਨ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮੇਰੇ, ਹੈ ਨਾ, ਅਤੇ ਮੇਰੇ ਅਕਾਲ ਪੁਰਖ waheguru ਜੀ, ਹੈ ਨਾ, ਇੰਨੀ ਬੇਅੰਤ ਕਿਰਪਾ ਤੁਹਾਡੇ 'ਤੇ ਕਰਨਗੇ, ਸਰਬੱਤ 'ਤੇ ਕਰਦੇ ਆ, ਕਿਉਂਕਿ ਉਹ ਤਾਂ ਆਪਣੇ ਬੱਚਿਆਂ ਨੂੰ ਹਮੇਸ਼ਾ ਹੀ ਪਿਆਰ ਕਰਦੇ। ਉਹ ਕਹਿੰਦੇ ਇੱਕ ਵਾਰੀ ਆਓ ਤੁਸੀਂ, ਹੈ ਨਾ, ਤੁਸੀਂ ਇੱਕ ਕਦਮ ਚੱਲ ਕੇ ਜਾਓਗੇ ਨਾ ਗੁਰਮੁਖ ਪਿਆਰਿਓ ਗੁਰੂ ਘਰ, ਤੇ ਨਾਨਕ ਪਾਤਸ਼ਾਹ ਜੀ ਤੁਹਾਡੇ ਵੱਲ ਸੌ ਕਦਮ ਚੱਲ ਕੇ ਆਉਣਗੇ, ਕਿਉਂਕਿ ਗੁਰੂ ਪਾਤਸ਼ਾਹ ਪਿਆਰ ਹੀ ਬਹੁਤ ਕਰਦੇ ਆਪਣੇ ਗੁਰਸਿੱਖਾਂ ਨੂੰ, ਆਪਣੇ ਗੁਰਮੁਖ ਪਿਆਰਿਆਂ ਨੂੰ ਪਿਆਰ ਹੀ ਬਹੁਤ ਕਰਦੇ, ਆਪਣੇ ਬੱਚਿਆਂ ਨੂੰ ਪਿਆਰ ਹੀ ਬਹੁਤ ਕਰਦੇ। ਜੇ ਬੱਚਾ ਗਲਤੀਆਂ ਕਰਦਾ ਵਾ ਅਤੇ ਮਾਂ ਪਿਓ ਉਹਨੂੰ ਬਖਸ਼ ਦਿੰਦਾ ਨਾ, ਉੱਦਾਂ ਹੀ ਸਾਡਾ ਗੁਰੂ ਪਾਤਸ਼ਾਹ ਵਾ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਸਾਨੂੰ ਬਖਸ਼ ਦਿੰਦੇ ਆ। ਜੇ ਅਸੀਂ ਉਹਨਾਂ ਜਾ ਕੇ ਗੋਦ ਦੇ ਵਿੱਚ ਅਸੀਂ ਸਜਣਾ ਵਾ ਨਾ, ਉਹਨਾਂ ਦੇ ਚਰਨਾਂ 'ਚ ਲਿਵ ਲਾਉਣੀ ਆ ਅਤੇ ਬਖਸ਼ ਦੇਣਾ ਉਹਨਾਂ ਨੇ ਨਾ। ਗੁਰਮੁਖ ਪਿਆਰੋ, ਮਤਲਬ ਚੜ੍ਹਦੀ ਕਲਾ ਹੋ ਜਾਣੀ ਤੁਹਾਡੇ, ਤੁਸੀਂ ਆਪੇ ਕਹਿਣਾ ਕਿ ਹਾਂਜੀ ਸਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਨਾ, ਤੁਹਾਨੂੰ ਦੱਸਣ ਦੀ ਵੀ ਲੋੜ ਨਹੀਂ ਪੈਣੀ ਹੈ ਨਾ। ਅਤੇ ਕਮੈਂਟ ਦੇ ਵਿੱਚ ਹੁਣ ਤੁਸੀਂ ਇਹ ਜ਼ਰੂਰ ਦੱਸਿਓ ਕਿ ਅਗਲੀ ਵੀਡੀਓ ਤੁਹਾਨੂੰ ਕਿਹੜੀ ਤੁਹਾਡੀ ਸਮੱਸਿਆ ਹੈਗੀ ਕਿ ਆਪਾਂ ਉਹਦੀ ਤੁਹਾਡੀ ਸਮੱਸਿਆ ਜ਼ਰੂਰ ਹੱਲ ਕਰਨ ਦਾ ਉਹਦਾ ਵੀ ਤੁਹਾਨੂੰ ਦੱਸੀਏ ਨਾ। ਤਾਂ ਬਾਕੀ ਗੁਰਬਾਣੀ ਦੀ ਜਿਹੜਾ ਮੂਲ ਮੰਤਰ ਸਾਹਿਬ ਜੀ ਦਾ ਪਾਠ ਤੁਸੀਂ ਉਚਾਰੋ, ਔਰ ਜਦੋਂ ਤੁਸੀਂ ਚਾਲੀ ਦਿਨ ਲਗਾਤਾਰ ਕਰ ਲੈਣ ਗੁਰਮੁਖ ਪਿਆਰੋ, ਫਿਰ ਤੁਹਾਡਾ ਰੂਟੀਨ ਬਣ ਜਾਣਾ। ਉਸ ਤੋਂ ਬਾਅਦ ਤੁਸੀਂ ਫਿਰ ਛੱਡਣ ਦਾ ਨਾਂ ਹੀ ਨਹੀਂ ਲੈਣਾ ਤੁਸੀਂ, ਔਰ ਛੱਡਣਾ ਵੀ ਨਹੀਂ ਹੈਗਾ ਗੁਰਮੁਖ ਪਿਆਰੋ। ਉਹਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਆਪਣੇ ਜੀਵਨ ਜਿੱਥੋਂ ਤੱਕ ਤੁਹਾਡਾ ਜੀਵਨ ਹੈਗਾ ਗੁਰੂ ਪਾਤਸ਼ਾਹ ਨੇ ਉੱਥੋਂ ਤੱਕ ਹੀ ਲੈਣਾ ਤੁਸੀਂ ਨਾ। ਕੋਸ਼ਿਸ਼ ਕਰੋ ਕਿ nitnem ਕਰਨਾ ਹੀ ਕਰਨਾ, ਕਰਨਾ ਹੀ ਕਰਨਾ ਵਾ ਨਾ, ਮੂਲ ਮੰਤਰ ਕਰਨਾ ਹੀ ਕਰਨਾ ਕਿਸੇ ਵੀ ਹਾਲ ਫਿਲਹਾਲ ਦੇ ਵਿੱਚ ਨਾ। ਤੇ ਉਹ ਤੁਸੀਂ ਜਦੋਂ ਕਰਨਾ ਸ਼ੁਰੂ ਕਰਨਾ, ਇਹ ਇੱਕ ਇਹ ਕੰਮ ਨਹੀਂ ਕਰਨਾ ਇੱਕ ਦੋ ਦਿਨ ਕੀਤਾ ਦੋ ਚਾਰ ਦਿਨ ਨਹੀਂ ਕੀਤਾ, ਇਹ ਕੰਮ ਬਿਲਕੁਲ ਨਹੀਂ ਕਰਨਾ, ਕਿਉਂਕਿ ਫਿਰ ਦੇਖੋ ਜੀ ਫਿਰ ਉਲਟਾ ਹੋਣਾ ਸ਼ੁਰੂ ਹੋ ਜਾਂਦਾ। ਫਿਰ ਤੁਹਾਨੂੰ ਕੀ ਹੈ ਜੀ, ਫਿਰ ਤੁਹਾਨੂੰ ਉਹੀ ਗੱਲ ਹੈ, ਗੁਰਸਿੱਖ ਜਿਹੜੇ ਗੁਰਮੁਖ ਪਿਆਰੇ ਹੈ ਨਾ, ਰੂਹਾਂ ਹੋਣਗੀਆਂ, ਸ਼ਹੀਦ ਸਿੰਘ ਹੋਣਗੇ, ਤੁਹਾਡੇ ਤੋਂ ਨਾਰਾਜ਼ ਹੋਣਾ ਸ਼ੁਰੂ ਹੋ ਜਾਣਗੇ। ਜਦੋਂ ਤੁਹਾਡੇ ਤੋਂ ਨਾਰਾਜ਼ ਹੋਣਗੇ ਫਿਰ ਤੁਹਾਨੂੰ ਪਤਾ ਫਿਰ ਤੁਹਾਨੂੰ ਉਹਨਾਂ ਦੀ ਕਿਰਪਾ ਨਹੀਂ ਮਿਲਣੀ, ਹੈ ਨਾ। ਉਹਨਾਂ ਦੀ ਕਿਰਪਾ ਬੇਅੰਤ ਜਿਹੜੀ ਵਰਤਣੀ ਉਹ ਨਹੀਂ ਵਰਤਣੀ, ਜਿਹੜੀ ਦਾਤਾਂ ਮਿਲਣੀਆਂ ਤੁਹਾਡੀ ਝੋਲੀਆਂ 'ਚ ਪੈਣੀਆਂ, ਦੁੱਖ ਰੋਗ ਦੂਰ ਹੋਣੇ ਉਹ ਨਹੀਂ ਹੋਣੇ, ਹੈ ਨਾ। ਅਤੇ ਉਹ ਕਰਮ ਕਾਂਡ ਤੋਂ ਤੁਹਾਨੂੰ ਤਾਂ ਹੀ ਕੱਢਣਗੇ ਜੇ ਤੁਸੀਂ ਉਹਨਾਂ ਨਾਲ ਹੋਰ ਜ਼ਿਆਦਾ ਮਿਲਾਪ ਕਰੋ। ਮਿਲਾਪ ਤੁਹਾਡਾ ਗੁਰਬਾਣੀ ਦੇ ਜ਼ਰੀਏ ਹੀ ਹੋਣਾ ਵਾ ਗੁਰਮੁਖ ਪਿਆਰਿਓ, ਤੁਹਾਡੇ ਕੋਲ ਉਹਨਾਂ ਨੇ ਆਪਣੇ ਆਪ ਆ ਜਾਣਾ ਵਾ, ਤੁਹਾਨੂੰ ਬੁਲਾਉਣ ਦੀ ਲੋੜ ਨਹੀਂ ਪੈਣੀ। ਕਿਉਂਕਿ ਜਦੋਂ ਤੁਸੀਂ moolmantar path ਸਾਹਿਬ ਜੀ ਦਾ ਅਭਿਆਸ ਕਰਨਾ ਸ਼ੁਰੂ ਕਰਤਾ ਨਾ nitnem ਦੇ ਵਿੱਚ ਗੁਰਮੁਖ ਪਿਆਰਿਓ, ਤੇ ਤੁਹਾਨੂੰ ਆਨੰਦ ਮਿਲਣਾ ਸ਼ੁਰੂ ਹੋ ਜਾਣਾ। ਉਹ ਆਨੰਦ ਵੀ ਉਹਨਾਂ ਦੀ ਕਿਰਪਾ ਨਾਲ ਹੀ ਹੋਣਾ ਵਾ, ਕਿਉਂਕਿ ਉਹ ਉਹ ਪੋਜ਼ੀਟਿਵ ਰੂਹਾਂ ਤੁਹਾਡੇ ਕੋਲ ਹੋਣਗੀਆਂ, ਸ਼ਹੀਦ ਸਿੰਘ ਤੁਹਾਡੇ ਕੋਲ ਹੋਣਗੇ ਨਾ, ਗੁਰਮੁਖ ਪਿਆਰੇ ਮਹਾਂਪੁਰਖ ਸੰਤ ਹੈ ਨਾ, ਉਹ ਤੁਹਾਡੇ ਕੋਲ ਹੋਣਗੇ, ਕਿਉਂਕਿ ਤੁਹਾਨੂੰ ਸੁਣਨਾ ਚਾਹੁੰਦੇ ਨੇ, ਉਹ ਜਦੋਂ ਤੁਹਾਨੂੰ ਸੁਣਨਗੇ, ਉਹਨਾਂ ਉਹਨਾਂ ਨੂੰ ਤਾਂ ਆਨੰਦ ਹੈ ਹੀ ਆ ਜੀ, ਤੁਹਾਨੂੰ ਆਨੰਦ ਮਿਲਣਾ ਸ਼ੁਰੂ ਹੋ ਜਾਊ, ਕਿਉਂਕਿ ਤੁਹਾਡੇ ਕੋਲ ਫਿਰ ਮਾੜੀਆਂ ਚੀਜ਼ਾਂ, ਮਾੜੀਆਂ ਰੂਹਾਂ, ਨੈਗੇਟਿਵ ਚੀਜ਼ਾਂ, ਉਹ ਸਾਰੀਆਂ ਚੀਜ਼ਾਂ ਦੂਰ ਜਾਣੀਆਂ ਸ਼ੁਰੂ ਹੋ ਜਾਣੀਆਂ। ਗੁਰਮੁਖ ਪਿਆਰੇ, ਇਹ ਚੀਜ਼ਾਂ ਤੁਸੀਂ ਕਰਕੇ ਦੇਖੋ, ਕਿਉਂਕਿ ਦਾਸ ਦੀ ਤਾਂ ਕਿਰਪਾ ਇੰਨੀ ਕਿ ਕਿਉਂਕਿ ਦਾਸ ਨੂੰ ਤਾਂ ਬੇਅੰਤ ਬੇਅੰਤ ਕਿਰਪਾ ਦਾਸ ਦੇ waheguru ਜੀ ਦੀ ਕਿਰਪਾ ਹੋਈ ਆ, ਪ੍ਰਤੱਖ ਸ਼ਕਤੀਆਂ ਹਾਜ਼ਰ ਨਾਜ਼ਰ ਹੋਈਆਂ ਵਾ। ਇਸ ਕਰਕੇ ਦਾਸ waheguru ਜੀ ਅੱਗੇ ਬਸ ਆਹੀ ਕਹਿਣਾ ਚਾਹੁੰਦਾ, ਜਿੰਨੀ ਕੁ waheguru ਜੀ ਨੇ ਸਮੱਤ ਬਖਸ਼ੀ ਆ, ਉਨੀ ਕੁ ਆਪ ਜੀ ਦੇ ਨਾਲ ਸਾਂਝ ਪਾਈ ਜਾ ਰਹੀ ਆ। ਅਨੇਕਾਂ ਭੁੱਲਾਂ ਗਲਤੀਆਂ ਹੋ ਗਈਆਂ ਹੋਣੀਆਂ ਸਾਂਝ ਪਾਉਂਦੇ ਨੂੰ। ਗੁਰਮੁਖ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਅਕਾਲ ਪੁਰਖ waheguru ਜੀ, ਸ਼ਹੀਦ ਸਿੰਘ ਸਿੰਘਣੀਆਂ ਹੈ ਨਾ, ਅਤੇ ਗੁਰਮੁਖ ਪਿਆਰੇ ਮਹਾਂਪੁਰਖ ਸੰਤ ਬਖਸ਼ਣ ਹਾਰ ਹੈ ਜੀ, ਬਖਸ਼ ਦਿੰਦੇ ਅਣਜਾਣ ਬੱਚਾ ਸਿੰਘ ਜੀ। ਸੰਗਤ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਜੀ, ਸੰਗਤ ਵੀ ਬਖਸ਼ਣ ਯੋਗ ਹੈ ਜੀ, ਸੰਗਤ ਵੀ ਬਖਸ਼ ਦੇਣਾ। ਅਣਜਾਣ ਬੱਚਾ ਸਮਝ ਕੇ ਬੇਨਤੀਆਂ ਨੂੰ ਪ੍ਰਵਾਨ ਕਰਨਾ, ਮੂਲ ਮੰਤਰ ਦਾ ਅਭਿਆਸ ਕਰਨਾ ਸ਼ੁਰੂ ਕਰੋ ਅਤੇ ਤੁਹਾਡੇ ਜੀਵਨ ਵਿੱਚ ਬਦਲਾਅ ਹੋਣੇ ਸ਼ੁਰੂ ਹੋ ਜਾਣੇ ਹੈ ਜੀ। ਤੁਹਾਨੂੰ ਸਰੀਰ ਦੀ ਵੀ ਊਰਜਾ ਤੁਹਾਡੀ ਕਦੇ ਵੀ ਘਟੇਗੀ ਨਹੀਂ, ਸਾਰੇ ਤੁਹਾਡੇ ਕਾਰਜ ਰਾਸ ਹੋਣਗੇ, ਤੁਹਾਡੇ ਸਾਰੇ ਕਾਰਜ ਸਫਲ ਹੋ ਜਾਣਗੇ। ਗੁਰਮੁਖ ਪਿਆਰੇ, ਸਾਰੀਆਂ ਦਾਤਾਂ ਤੁਹਾਡੀਆਂ ਝੋਲੀਆਂ ਭਰੀਆਂ ਹਰੀਆਂ ਭਰੀਆਂ ਹੋ ਜਾਣਗੀਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।